ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ ਨੀ ਕੱਪੜੇ ਧੋਂਦੀ ਨੂੰ। ਸੱਪ ਮਾਰ ਗਿਆ ਡੰਗ ਨੀ ਕੱਪੜੇ ਧੋਂਦੀ ਨੂੰ। ਸੱਪ ਮਾਰ ਗਿਆ ਡੰਗ ਨੀ ਕੱਪੜੇ ਧੋਂਦੀ ਨੂੰ।
ਸੱਪ ਮਾਰ ਗਿਆ ਡੰਗ ਨੀ ਕੱਪੜੇ ਧੋਂਦੀ ਨੂੰ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ ਨੀ ਲੀੜੇ ਧੋਂਦੀ ਨੂੰ।
ਅੱਖ ਮਾਰ ਗਿਆ ਡੱਡੂ ਨੀ ਲੀੜੇ ਧੋਂਦੀ ਨੂੰ। ਅੱਖ ਮਾਰ ਗਿਆ ਡੱਡੂ ਨੀ ਲੀੜੇ ਧੋਂਦੀ ਨੂੰ। ਅੱਖ ਮਾਰ ਗਿਆ।
ਸੋਨੀ ਭੈਣੇ ਟਾਂਡਾ ਵਾਲੀਏ, ਕਾਂਟੇ ਰੱਖਦੀ ਧੋ ਕੇ, ਨੌਕਰ ਉੱਠਿਆ ਨੀ ਤੇਰੀ ਜਾਨ ਨੂੰ ਰੋਕੇ, ਨੌਕਰ
ਉੱਠਿਆ ਨੀ ਤੇਰੀ ਜਾਨ।
ਆਈ ਲੱਡੂ ਵਾਲਾ ਸੱਚ ਬੋਲਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Yaadveer Sidhu Vlogs ਤੇ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਵਧੀਆ ਹੋਵੋਗੇ ਤੇ ਵਾਹਿਗੁਰੂ ਸਾਰਿਆਂ ਨੂੰ ਵਧੀਆ ਰੱਖੇ ਜੀ। ਅੱਜ ਸਾਡੇ ਤੀਆਂ ਦਾ ਸੀਗਾ ਜੀ ਲਾਸਟ ਡੇ ਤੇ ਅੱਜ ਅਸੀਂ ਤੀਆਂ ਦੀ ਸਮਾਪਤੀ ਕਰ ਦੇਣੀ ਹੈ ਤੇ ਤੁਸੀਂ ਇੰਜੋਏ ਕਰਿਓ ਜੀ ਸਾਡੇ ਨਾਲ ਤੀਆਂ। ਤੇ ਅਸੀਂ ਪਹਿਲਾਂ ਵਾਲੇ ਭਾਗ ਆ ਜਿਹੜੇ ਹਨਾ, ਪੰਜ ਭਾਗ ਸੀਗੇ ਤੀਆਂ ਦੇ ਜੀ, ਉਹ ਪਾ ਦਿੱਤੇ ਨੇਗੇ ਤੇ ਉਹ ਵੀਡੀਓ ਵੀ ਤੁਸੀਂ ਜਾ ਕੇ ਦੇਖ ਸਕਦੇ ਹੋਗੇ। ਤੇ ਇਹ ਵਾਲਾ ਹੈਗਾ ਜੀ ਅਖੀਰਲਾ ਭਾਗ, ਲਾਸਟ ਭਾਗ, ਤੇ ਇਹ ਵਾਲਾ ਵੀ ਤੁਸੀਂ ਦੇਖ ਸਕਦੇ ਹੋਗੇ। ਬਾਕੀ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਤੇ ਲਾਈਕ ਕਰ ਦਿਆ ਕਰੋ। ਜਿਹੜੇ ਮੇਰੇ ਭੈਣ ਭਰਾ ਨਵੇਂ ਨੇ ਤਾਂ ਪਲੀਜ਼ ਜਰੂਰ ਜੀ ਚੈਨਲ ਨੂੰ ਕਰਿਓ ਜੀ ਤੁਸੀਂ ਸਬਸਕ੍ਰਾਈਬ ਤੇ ਪਿਆਰੇ ਪਿਆਰੇ ਕਮੈਂਟ ਜਰੂਰ ਕਰ ਦਿਆ ਕਰੋ ਤੇ ਚਲਦੀ ਚਲਦੀ ਵੀਡੀਓ ਨੂੰ ਕਰ ਦਿਆ ਕਰੋ ਜੀ ਲਾਈਕ। ਤੇ ਦੇਖੋ।
ਫਤਿਹ ਬੁਲਾ ਕੇ ਜਾਣਾ ਨੀ ਇਹਨਾਂ ਸੰਗਤਾਂ ਨੂੰ, ਫਤਿਹ ਬੁਲਾ ਕੇ ਜਾਣਾ ਨੀ ਇਹਨਾਂ।
ਨੇ ਖੱਟ ਕੇ ਲਿਆਂਦੀ, ਖੱਟ ਕੇ ਲਿਆਂਦੀ ਆਣੀ, ਊੜਾ ਆੜਾ ਕੱਟ ਜਾਣਦੇ,
ਬਹੁਤੀ ਜਾਣਦੇ ਗੁਰਾਂ ਦੀ ਬਾਣੀ, ਊੜਾ ਆੜਾ ਕੱਟ ਜਾਣਦੇ, ਬਹੁਤੀ ਜਾਣਦੇ ਗੁਰਾਂ ਦੀ ਬਾਣੀ, ਊੜਾ ਆੜਾ ਕੱਟ ਜਾਣਦੇ। ਨੀ ਮੈਂ ਰਿੰਨੀਆਂ ਸੇਵੀਆਂ ਕਮਲੇ ਵੇ, ਮੈਂ ਰਿੰਨੀਆਂ ਸੇਵੀਆਂ ਦਾੜੀ ਮੁੱਛ ਬਣਾ ਵੇ, ਮੈਂ ਰਿੰਨੀਆਂ ਸੇਵੀਆਂ ਦਾੜੀ ਮੁੱਛ ਬਣਾ ਵੇ, ਮੈਂ ਰਿੰਨੀਆਂ ਸੇਵੀਆਂ ਦਾੜੀ ਮੁੱਛ ਬਣਾ।
ਸਾਡੇ ਪਿੰਡ ਇੱਕ ਛੜਾ ਸੁਣੀਦਾ ਨਾ ਉਹਦਾ ਕਰਤਾਰੀ, ਇੱਕ ਦਿਨ ਮੈਥੋਂ ਦਾਲ ਲੈ ਗਿਆ, ਕਹਿੰਦਾ ਬੜੀ ਕਰਾਰੀ ਨੀ ਚੰਦਰੇ ਨੇ
ਹੋਰ ਮੰਗ ਲਈ, ਮੈਂ ਮੈਂ ਕੜਛੀ ਬੁੱਲ੍ਹਾਂ ਤੇ ਮਾਰੀ ਨੀ ਚੰਦਰੇ ਨੇ ਹੋਰ ਮੰਗ ਲਈ, ਨੀ ਮੈਂ ਕੜਛੀ ਬੁੱਲ੍ਹਾਂ ਤੇ ਮਾਰੀ ਨੀ ਚੰਦਰੇ ਨੇ ਹੋਰ।
ਕੇਲੇ ਦੀ ਮੈਂ ਰੂੰ ਪਿਆਈ, ਉਹ ਵੀ ਚੜ ਗਈ ਛੱਤੇ, ਵੇਖੋ ਨੀ
ਨੀ ਮੇਰੇ ਹਾਣ ਦੀ ਉਹ ਮੇਰੇ ਜੇਠ ਪੂਣੀਆਂ ਵੱਟੇ, ਵੇਖੋ ਨੀ ਮੇਰੇ ਹਾਣ ਦੀ ਉਹ ਮੇਰੇ ਜੇਠ ਪੂਣੀਆਂ ਵੱਟੇ।
ਸਾਡੇ।
ਵੀ ਬੇੜੇ ਕੁੜੀਏ ਆ ਕੇ ਲੈਣੇ ਆਵੇਂਗੀ, ਅਸੀਂ ਵੀ ਕਾਲਜਾ
ਮਾਰਾਂਗੇ ਨੀ ਤੇਰੀ ਚੱਪਣੀ ਵਗਾ ਕੇ, ਮਾਰਾਂਗੇ ਨੀ ਤੇਰੀ ਚੱਪਣੀ ਵਗਾ ਕੇ।
ਆਏ ਆਵੇ ਚੱਪਣੀ ਲੱਗ ਵਾਲੀ ਹੁੰਦੀ ਆ। ਆ ਕੀ ਆ, ਗੋਡਾ ਤੇ ਲਾਉਣਾ।
ਬਿਨਾਂ ਬੁਲਾਇਆ ਬੋਲੀ।
ਚੁੱਪ ਕੇ ਹਟੀ ਤੀ ਖਿੜਿਆ ਪਿਆ ਨਮਾਣਾ ਝੂਠ ਸਮਾਂ ਮਿੱਤਰਾ, ਮੈਂ ਪੇਕਿਆਂ ਨੂੰ ਜਾਣਾ ਸੂਟ ਸਮਾਂ ਮਿੱਤਰਾ, ਮੈਂ ਪੇਕਿਆਂ ਨੂੰ ਜਾਣਾ ਸੂਟ ਸਮਾਂ ਮਿੱਤਰਾ, ਮੈਂ ਪੇਕਿਆਂ ਨੂੰ ਜਾਣਾ ਸੂਟ ਸਮਾਂ ਮਿੱਤਰਾ।
ਉਹਨਾਂ ਦੇ ਚੱਕਿਆ ਗਿਆ ਥਾਪਾ ਵੇ ਜੇ ਵੱਡੀ ਦੇ ਆ ਵਿੱਚੋਂ ਸੁਣੀਂਦਾ ਪਾਪਾ।
ਆ ਵਿੱਚੇ ਸੁਣੀਂਦਾ ਪਾਪਾ ਵੇ ਜੈ ਵੱਡੀ ਦੇ ਆ।
ਬਾਜਰਾ ਇੱਕ ਘੜੇ ਵਿੱਚ ਰੂ
ਨਾ ਚੋਰੀ ਕਰ ਗਏ ਨਾਵੇ
ਬੋਲ ਤਾਂ ਖਰਾਬ ਹੀ ਕਰ ਤਿਆਰ ਕਰ ਬੋਲੀ।
ਮੈਂ ਵਰਜ ਰਹੀ ਪੂਰਨ ਸਾਂਭਲ ਵਰਜ ਰਹੀ, ਪੂਰਨ ਸਾਂਭਲ ਸਾਂਭਲ ਵਰਜ ਰਹੀ ਪੂਰਨ।
ਸਾਂਭਲ ਕਟੋਰੇ ਕੀ ਜਾ ਕਟੋਰਾ ਦਾਲ ਦਾ ਵੇ, ਗਲੀਆਂ ਦਾ ਖੈੜਾ ਛੱਡਦੇ, ਕੱਲ ਫੜਿਆ ਤੇਰੇ ਨਾਲ ਦਾ ਵੇ।
ਵੰਡ ਕੇ ਸੁਨਹਿਰੀ ਹੀਰਾ ਵੇ, ਸ਼ੱਕਰ ਹੋਵੇ ਮੁੱਕ ਮੁੱਕ ਵੰਡ ਦਿਆਂ, ਰੂਪ ਵੰਡਿਆ ਨਾ ਜਾਵੇ ਨੀ ਸੁਣ ਕੇ ਸ਼ਾਮ ਦੀਆਂ ਬਹਿ ਕੇ ਉੱਠਿਆ ਨਾ
ਜਾਵੇ, ਸੁਣ ਕੇ ਸ਼ਾਮ ਦੀਆਂ ਬਹਿ ਕੇ ਉੱਠਿਆ ਨਾ ਜਾਵੇ, ਸੁਣ ਕੇ ਸ਼ਾਮ ਦੀਆਂ।
ਭਰਾਵਾ ਕੁੱਤੀ ਮਾਰੀ ਨਾ ਭਰਾਵਾ ਛੇੜੀ, ਉੱਠ ਕੇ ਗਲ ਪੈ ਗਈ।
ਗਲ ਪੈ ਗਈ ਬੀਕਾਨੇਰ ਦੀ ਮੇਰੀ, ਉੱਠ ਕੇ ਗਲ ਪੈ ਗਈ ਬੀਕਾਨੇਰ ਦੀ ਮੇਰੀ।
ਨਾ ਚਲੋ ਆ ਜਾਓ। ਖੇਡਣ ਦੇ
ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਤੂੰ, ਗੇੜਾ ਦੇਣੀ ਮੇਲਣੇ ਗਾਗਰ ਵਰਗੀ
ਤੂੰ, ਗੇੜਾ ਦੇਣੀ ਮੇਲਣੇ ਗਾਗਰ ਵਰਗੀ ਤੂੰ, ਗੇੜਾ ਦੇਣੀ ਮੇਲਣੇ ਗਾਗਰ ਵਰਗੀ।
ਸੁਣਨੀ ਕੁੜੀਏ ਨੱਚਣ ਵਾਲੀਏ, ਸੁਣਨੀ ਕੁੜੀਏ ਨੱਚਣ ਵਾਲੀਏ, ਬਹੁਤਾ ਨਾ ਸ਼ਰਮਾਈਏ ਨੀ, ਜਾਤਾ ਕੱਢੇ ਕੁੰਡ ਪੂਰਾ ਜਾ ਕੱਢੇ ਅੱਖ ਖਾਣੀ ਨੀ, ਤੂੰ ਤਾਂ ਮੈਨੂੰ ਲੱਗੇ ਸ਼ਕੀਨ, ਕੁੰਡ ਚੋਂ ਅੱਖ ਪਛਾਣੀ, ਉੱਠ ਕੇ ਨੱਚ ਲੈਣੀ
ਬਣ ਕੇ ਦੀ ਰਾਣੀ, ਉੱਠ ਕੇ ਨੱਚ ਲੈਣੀ, ਬਣ ਕੇ ਦੀ ਰਾਣੀ, ਉੱਠ ਕੇ ਨੱਚ ਲੈਣੀ, ਬਣ ਕੇ ਦੀ ਰਾਣੀ।
ਮਾਰੋ ਮਾਰੋ ਨੀ ਭੈਣ ਕੇ ਮੋੜਾ ਜਾਂਦੇ ਦਾ ਤੀਆਂ ਵਿੱਚ ਲੈਣ ਹੋ ਗਿਆ। ਮਾਰੋ ਮਾਰੋ ਨੀ
ਲੱਗੀ ਪਿਆਰੀ ਨੀ ਭੈਣ ਤੇਰੀ ਨਾਲ ਵਿਆਹ ਕਰਵਾ ਲਾਂ, ਤੈਨੂੰ ਬਣਾ ਲਾਂ ਸਾਲੀ ਨੀ ਆਪਾਂ ਦੋਨੇ ਚੜ ਚੱਲੀਏ। ਮੇਰੀ ਗੋਤੀ ਝਾਂਜਰਾਂ ਵਾਲੀ, ਗੋਤੀ ਨੇ ਪੱਬ ਚੱਕਿਆ, ਜੁੱਤੀ ਡਿੱਗ ਪਈ ਸਤਾਰਾਂ ਵਾਲੀ, ਡਿੱਗ ਪਈ ਤਾਂ ਡਿੱਗ ਪੈਂਦੇ ਘਰ ਜਾ ਕੇ ਸਮਾਹ ਨੂੰ ਚਾਲੀ ਜਾਲੀਆਂ ਨੂੰ ਅੱਗ ਲਾਵਾਂ, ਮੇਰੇ ਵੀਰ ਦੀ ਨਿਸ਼ਾਨੀ ਪਾਰੀ ਲਿਆਉ ਕੇ ਚੱਕ ਪਤਲੋ।
ਇੱਕ ਚਾਹ ਸਾਹ ਚੜ ਜਾਂਦਾ ਨਾ। ਗੇਂਦ ਕੁੰਡਲੀਆਂ ਵਾਲੀ ਨੇ ਕੇ ਚੱਕ ਪਤਲੋ, ਗੇਂਦ ਕੁੰਡਲੀਆਂ ਵਾਲੀ ਨੇ ਕੇ ਚੱਕ ਪਤਲੋ, ਗੇਂਦ ਕੁੰਡਲੀਆਂ ਵਾਲੀ ਨੇ
ਗਿਆ ਸੀ ਖੱਟ ਕੇ ਲਿਆਂਦਾ ਅੰਬ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ। ਭੂਆ ਐਸ਼ ਕਰੇ,
ਫੁੱਫੜ ਮਾਰੇ ਝਾੜੂ ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ।
ਬਾਰੀ ਬਾਸੀ ਖੱਟਣ ਗਿਆ ਸੀ, ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ ਨੀ ਕੱਪੜੇ ਧੋਂਦੀ ਨੂੰ ਸੱਪ ਮਾਰ ਗਿਆ ਡੰਗ ਨੀ ਕੱਪੜੇ ਧੋਂਦੀ ਨੂੰ, ਸੱਪ ਮਾਰ ਗਿਆ ਡੰਗ ਨੀ ਕੱਪੜੇ ਧੋਂਦੀ ਨੂੰ, ਸੱਪ ਮਾਰ ਗਿਆ ਡੰਗ ਨੀ ਕੱਪੜੇ ਧੋਂਦੀ ਨੂੰ।
ਸੱਪ ਮਾਰ ਗਿਆ ਡੰਗਲ ਕੱਪੜੇ ਧੋਂਦੀ ਨੂੰ।
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ ਨੀ ਲੀੜੇ ਧੋਂਦੀ ਨੂੰ।
ਅੱਖ ਮਾਰ ਗਿਆ ਡੱਡੂ ਨੀ ਲੀੜੇ ਧੋਂਦੀ ਨੂੰ, ਅੱਖ ਮਾਰ ਗਿਆ ਡੱਡੂ ਨੀ ਲੀੜੇ ਧੋਂਦੀ ਨੂੰ, ਅੱਖ ਮਾਰ ਗਿਆ।
ਸੋਨੀ ਭੈਣੇ ਕਾਂਟਾਂ ਵਾਲੀਏ, ਕਾਂਟੇ ਰੱਖਦੀ ਧੋ ਕੇ, ਨੌਕਰ ਉੱਠਿਆ ਨੀ ਤੇਰੀ ਜਾਨ ਨੂੰ ਰੋਕੇ, ਨੌਕਰ ਉੱਠਿਆ ਨੀ ਤੇਰੀ ਜਾਨ ਨੂੰ ਰੋਕੇ, ਨੌਕਰ ਉੱਠਿਆ ਨੀ ਤੇਰੀ ਜਾਨ ਨੂੰ।
ਵੱਡੇ ਆਏ ਵਾਣ ਦੇ ਗੜੀਰੇ ਆਏ ਵਾਣ ਦੇ ਛੱਲੇ ਮੁੰਡਿਆ ਪਾਵਾਂ ਦਾ ਵਛੂਰਾ ਦੇ ਛੱਲੇ ਮੁੰਡਿਆ ਪਾਵਾਂ ਦਾ ਵਛੂਰਾ ਦੇ ਛੱਲੇ।
ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਰਸੋਈ, ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਰਸੋਈ, ਸਾਰੇ ਮਾਂ ਵਰਗੇ
ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ।
ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਕੀ ਹੈ?
ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਸਵਾਤ, ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਸਵਾਤ, ਸਾਕ ਕਰਾਵਾਂਗੇ ਕਰਦੀ ਬਣੀ
ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਆਇਆ ਖੇਰ ਨੀ, ਜਦ ਮੂਤਣ ਬੰਦੇ ਖੀਰਾ ਕਰਦੇ।
ਬਣੀ ਬਰਾਤ ਸਾਕ ਕਰਾਵਾਂਗੇ, ਕਰਦੀ ਬਣੀ ਬਰਾਤ ਸਾਕ ਕਰਾਵਾਂਗੇ, ਕਰਦੀ ਬਣੀ ਬਰਾਤ।
ਬਰਾਤ, ਸਾਕ ਕਰਾਵਾਂਗੇ
ਸੱਸ ਮੇਰੀ ਨੇ ਮੁੰਡੇ ਜੰਮੇ ਜੰਜੋਂ ਲਾਲੀ ਸੌਣੀ ਨੀ, ਜਦ ਮੂਤਣ ਲੱਗਦੇ ਕਿੱਲੇ ਦੀ ਕਰਦੇ ਰੌਣੀ, ਜਦ ਮੂਤਣ ਲੱਗਦੇ ਕਿੱਲੇ ਦੀ ਕਰਦੇ ਰੌਣੀ।
ਸੱਸ ਸੱਸ ਮੇਰੀ ਨੇ।
ਤੌੜੇ ਵਿੱਚ ਦਾਣੇ ਪਾ ਲਏ, ਇੱਕ ਤੌੜੇ ਵਿੱਚ ਸਗਲੇ, ਬੀਬੀ ਨਨਾਣੇ ਲੈ ਲੈ ਸਾਡੇ ਬਦਲੇ, ਬੀਬੀ ਨਨਾਣੇ ਲੈ ਲੈ ਸਾਡੇ ਬਦਲੇ, ਬੀਬੀ ਨਨਾਣੇ ਲੈ ਲੈ ਸਾਡੇ ਬਦਲੇ। ਇੱਕ ਤੌੜੇ ਵਿੱਚ ਸਿਉਣਾ ਪਾ ਲਿਆ, ਦੂਜੇ ਘੜੇ ਵਿੱਚ ਚਾਂਦੀ, ਬੀਬੀ ਨਨਾਣੇ ਸਹੁਰੇ ਕਿਉਂ ਨਹੀਂ ਜਾਂਦੀ, ਬੀਬੀ ਨਨਾਣੇ ਸਹੁਰੇ ਕਿਉਂ ਨਹੀਂ ਜਾਂਦੀ, ਬੀਬੀ ਨਨਾਣੇ ਸਹੁਰੇ।
ਉਹ ਗੱਠ ਦਾ ਮੁੱਠਾ ਮੈਂ ਚੜਾਉਣੀ ਐ, ਪਿਛਲੀ ਚੂੜੀ ਚੁੱਭਦੀ ਨੀ, ਬੀਬੀ ਨਣਦੇ ਤੇਰੀ ਪੁੱਗਦੀ
ਨੀ ਬੀਬੀ ਨਣਦ ਦੇ ਤੇਰੀ ਪੁੱਗਦੀ ਨੀ, ਬੀਬੀ ਨਣਦ ਦੇ ਤੇਰੀ ਪੁੱਗਦੀ ਨੀ। ਆ ਜਾ ਉਰੇ, ਇੱਥੇ ਸੁਣਦਾ ਹੀ ਨਹੀਂ ਹੋਣਾ ਇੱਕ ਅੱਧਾ ਟੱਪਾ।
ਉਹਨਾਂ ਦਾ ਪਤਾ ਲੱਗਣਾ।
ਉਹ ਵੇਖਣਾ। ਮਿੱਠੂ ਸੋਫੇ
ਮੈਨੂੰ
ਇਹ ਕਿਵੇਂ ਪਾਈ ਸੀ?
ਬਹਿਣਾ ਬਹਿਣਾ ਬਹਿਣਾ।
ਦੁਬਾਰੇ ਪਾਈ, ਦੁਬਾਰੇ ਪਾਈ, ਪਾਈ ਦੁਬਾਰੇ।
ਗੁਲਾਬੀ ਚੁੰਨੀ ਵਾਲੀਏ ਮੈਂ ਤੇਰੇ ਨਹੀਂ ਵੜੂੰਗਾ, ਪਕਾਈ ਰੋਟੀਆਂ ਮੈਂ ਪੇੜੇ ਨਹੀਂ ਕਰੂੰਗਾ।
ਇੱਥੇ ਨਹੀਂ ਮੈਨੂੰ ਨਾ ਇਹ ਪੈਰ ਲਾ ਕੇ ਬਹਿਣਾ।
ਚੱਲ ਇਹ ਤਾਂ ਸੁਣ ਨਾ, ਹਾਂ ਸਿੱਖ ਸਿੱਖ ਲਈ ਬਸ।
ਕਾਲਾ ਸੂਟ ਨਾ ਪਾਈਏ ਅੜੀਏ, ਡਰੀਏ ਜੱਗ ਜਹਾਨੋਂ ਨੀ, ਸੋਹਣੇ ਬੰਦਿਆਂ ਨੂੰ ਲੱਗਣ ਤੋਂ ਮਤਾਂ ਲੀੜ ਵੇ ਸਮਾਨੋਂ, ਸੋਹਣੀ ਤੂੰ ਲੱਗਦੀ।
ਮੈਂ ਕਿਹਾ ਕੁਲਦੀਪ ਆਊ। ਤੂੰ ਲੱਗਦੀ ਕੇਰਾਂ ਬੋਲ ਜਵਾਨੋ ਸੋਹਣੀ ਤੂੰ ਲੱਗਦੀ, ਕੇਰਾਂ ਬੋਲ ਜਵਾਨੋ ਸੋਹਣੀ ਤੂੰ ਲੱਗਦੀ, ਕੇਰਾਂ ਬੋਲ ਜਵਾਨੋ ਸੋਹਣੀ ਤੂੰ ਲੱਗਦੀ।
ਮੈਂ ਮੁੱਕਰੀ ਨਾ ਖਾਵਣ ਤੂੰ ਕਹਿ ਦੇ, ਮੈਂ ਮੁੱਕਰੀ ਨਾ ਖਾਵਣ ਜਿਹੜੀ ਗੱਲ ਤੂੰ ਕਹਿ ਦੇ, ਮੈਂ ਮੁੱਕਰੀ ਨਾ ਖਾਵਣ।
ਤਾਰ ਆ ਗਿਆ ਤੇਰੇ।
ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਣ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਣ, ਤੇਰੀ ਨੇਕੀ ਦਾ।
ਆ ਜਾ ਸਹੇਲੀਏ, ਖੋਲਣੀ ਬਣਾਈਏ।
ਦੀ ਕੋਠੀ ਨੀ ਮੈਂ ਤੇਰਾ ਮੋਹ ਕਰਦੀ, ਤੂੰ ਤੇਰਾ ਦੀ ਕੋਠੀ।
ਨੱਚੇ ਨਹੀਂ ਜਾਣਾ।
ਖੜੀਆਂ ਵੀ ਹੋ ਜਾ ਕਰੋ।
ਕੋਈ ਨਹੀਂ, ਬਹਿ ਜਾ, ਬਹਿ ਜਾ, ਕੁਛ ਨਹੀਂ ਕਹਿੰਦੇ।
ਮੈਂ ਨਹੀਂ ਬਹਿੰਦਾ।
ਦੀਦੀ ਨਾ ਕਿਤੇ ਲੂਣ ਨਾਲ ਜਦ ਪਏ, ਮੈਂ ਤਾਂ ਜਾਣੀ ਆ।
ਇੱਧਰ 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 ਬਿਠਾ ਲੂ।
ਹੁਣ ਤੂੰ ਸਾਈਕਲ ਨਹੀਂ ਕਿਤੇ ਕਿਵੇਂ ਇੱਥੇ
ਇੱਧਰ ਆ ਭਾਈ, ਪੁੱਤ ਰੁੱਸ ਕੇ ਇੱਥੇ ਬੈਠ।
ਅੱਧੀ ਰਾਤ ਉਹ ਉੱਠਦੀ ਆ ਮੈਂ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਉਠਾ ਤਾ ਨਾਲੇ ਤੇਰੀਆਂ ਮੰਜੀਆਂ ਵੀ ਤੜਕੀਆਂ ਇੱਥੇ ਉਠਾ।
ਮੁੰਡਾ ਮੁੰਡਾ
ਤੜਕੇ ਉੱਠ ਕੇ ਚਾਹ ਕਰ ਲੈਂਦਾ, ਲੌਂਗ ਇਲਾਇਚੀਆਂ ਪਾ ਕੇ ਕਰ ਲਈ, ਚਾਹ ਦਾ ਗਲਾਸ
ਕੋਈ ਨਹੀਂ ਹੋਵੇ ਇੱਥੇ।
ਪਿਆ ਕੇ ਹੀਰਨ ਖੁਸ਼ ਕਰ ਲਈ, ਚਾਹ ਦਾ ਗਲਾਸ ਪਿਆ ਕੇ ਹੀਰਨ ਖੁਸ਼ ਕਰ ਲਈ, ਚਾਹ ਦਾ ਗਲਾਸ ਪਿਆ ਕੇ ਹੀਰਨ ਖੁਸ਼ ਕਰ ਲਈ, ਚਾਹ ਦਾ ਗਲਾਸ
ਤੜਕੇ ਨੀ ਭੌਰੂ ਮਨਾ ਲਿਆ ਨੀ, ਚਾਹ ਦਾ ਪਤੀਲਾ ਤੜਕੇ
ਹੋਰ ਮਨਾ ਲਿਆ ਨੀ, ਚਾਹ ਦਾ ਪਤੀਲਾ ਧਰ ਕੇ ਹੋਰ ਮਨਾ ਲਿਆ ਨੀ।
ਜਾਣੀ
ਆੜਾ ਨੀ ਖੜ ਜਾ ਦਿਲ ਤਰ ਕੇ, ਛੱਡ ਕੇ ਭੱਜੀ ਨਾ, ਆੜਾ ਨੀ ਖੜ ਜਾ ਦਿਲ ਤਰ ਕੇ,
ਛੱਡ ਕੇ ਭੱਜੀ ਨਾ। ਖਾਣੇ ਤੋਂ ਤਾਂ ਨੀ ਮੈਂ ਭੱਜਦੀ ਸੀ, ਮੈਂ ਮਜਬੂਰ
ਉਹ ਵੀ ਕਰ ਦਿੰਦੀਆਂ।
ਕਿੱਥੋਂ ਆ ਗਈ? ਦੋ ਵਜੇ ਲੱਗ ਦੋ ਵਜੇ। ਹਾਂ, ਹੁਣ ਆਏ ਆ, ਹੁਣ ਦਾਲ ਪਾਣੀ ਵੀ ਲਿਆਉਣਾ ਹੋਊਗਾ।
ਕਰ ਲਓ ਮੇਰੀ, ਅਸੀਂ ਤਾਂ ਚਾਹ
ਹੈਂ, ਗਿੱਧਾ ਪਾਉਣ ਲੱਗੀ।
ਕਾਲਾ ਕੁੜਤਾ ਨਾਲ ਜੰਜੀਰੀ ਕੰਤ ਮੇਰੇ ਦਾ ਬਾਣਾ ਨੀ, ਕਾਲੇ ਮੁੱਠਾਂ ਦੀ ਦਾਲ ਬਣਾਈ ਕੰਤ ਮੇਰੇ ਦਾ ਖਾਣਾ। ਲੈ ਕੇ ਪੌੜੀਆਂ ਚੜੀ ਚਵਾਰੇ, ਬਾਂਹ ਦਾ ਲਾਇਆ ਸਰਾਣਾ, ਸਿੰਘ ਜੀ ਹੁਕਮ ਕਰੋ
ਮੈਂ ਪੇਕਿਆਂ ਨੂੰ ਜਾਣਾ, ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ
ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ, ਸਿੰਘ ਜੀ ਹੁਕਮ ਕਰੋ।
ਅੜੀਏ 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 ਰੁੱਸੇ ਮਾਹੀ ਦਾ ਰੰਗ ਬਰੀਏ, ਚੁੰਨੀ ਲਾ
ਅੰਮਾ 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 ਅੰਮਾ, ਇੱਥੇ ਕਿਤੇ ਆਣਾ ਦਿਓ ਨਾ, ਮੈਂ ਥੱਲੇ ਉਤਰਨ ਨੂੰ ਦੇ।
ਬੋਲੋ ਜੀ, ਆਪਾਂ ਫੇਰ ਕਦੇ ਨਾ ਲੜੀਏ, ਇੱਕ ਵਾਰੀ ਬੋਲੋ ਜੀ।
ਹੋਰਾਂ ਦੇ ਮਾਹੀਏ ਤਾਂ ਕਬੱਡੀ ਵੱਡੀ ਖੇਡਦੇ, ਹੋਰਾਂ ਦੇ ਮਾਹੀਏ ਤਾਂ ਕਬੱਡੀ ਵੱਡੀ ਖੇਡਦੇ, ਮੇਰਾ ਮਾਹੀਆ ਗਾਉਂਦਾ ਨੀ, ਟੁੱਟ ਪੈਣਾ
ਵਾਲਾਂ ਨੂੰ ਜੁੱਲ ਲਾਉਂਦਾ ਨੀ, ਟੁੱਟ ਪੈਣਾ।
ਊੜਾ ਊੜਾ ਊੜਾ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ। ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ।
ਦੁੱਧ ਦੇ ਦੇਣ ਬੈਠ ਕੇ।
ਬਸ।
ਨੀ ਤੂੰ ਨਾ ਤੇਰਾ ਗਿੱਧਾ ਸਾਡੇ
ਹਟ ਜਾ।
ਰੂਪ ਸਦਾ ਨੀ ਰਹਿਣਾ ਨੀ ਰੂਪ ਦੀਏ, ਰੂਪ ਸਦਾ ਨੀ ਰਹਿਣਾ ਨੀ ਕੁੜੀਏ ਰੂਪ ਦੀਏ।
ਸੁਣ ਵੇ ਜੀਜਾ, ਸੁਣ ਵੇ ਜੀਜਾ, ਗੱਲ ਸੁਣਾਵਾਂ ਕੋੜੀ ਬਈ ਮੱਚਦੀ ਸਿਗਰਟ ਜੇਬ ਚ ਪਾ ਲਈ, ਜੇਬ ਚ ਹੋ ਗਈ ਮੋਰੀ ਵੇ ਦਾਦਾ ਤੂੰ ਨਾ ਵੇ ਬੜਾ ਬੁੜੀ ਤੋਂ ਚੋਰੀ ਵੇ ਦਾਦਾ ਤੂੰ ਨਾ ਵੇ।
ਮਾਵਾਂ ਧੀਆਂ ਦੇ ਬੁਰਾਕ ਦਾ ਕਿਸੇ ਨੂੰ ਕੀ ਪਤਾ, ਮਾਵਾਂ ਧੀਆਂ ਦੇ ਬੁਰਾਕ ਦਾ।
ਮੈਂ ਗਈ ਸੀ ਮੇਲੇ ਵਿੱਚ ਚੁੱਕਿਆ
ਨੀ ਗੋਲ ਗੱਪਾ ਉਹਦੇ ਸੰਗ ਵਿੱਚ ਅੜ ਗਿਆ, ਨੀ ਗੋਲ ਗੱਪਾ ਉਹਦੇ ਸੰਗ ਵਿੱਚ।
ਮਾਰ ਮਲਾਜਾ ਪਾ ਲਾਂਗੇ, ਜੁੱਤੀ ਮਾਰ ਮਲਾਜਾ ਪਾ ਲਾਂਗੇ, ਜੁੱਤੀ ਮਾਰ ਮਲਾਜਾ ਪਾ ਲਾਂਗੇ।
ਦੋਨੇ ਭੈਣਾਂ ਨੱਚੀਏ ਸੋਹਰੇ ਨੱਚੀਏ
ਟੋਏ
ਭਰਦੀ ਵਿੱਚੋਂ ਨਿਕਲਿਆ ਅੰਬ ਨੀ ਮੇਰੀ ਮੈਡਮ ਦਾ।
ਹਾਂ, ਰੰਗ ਨੀ ਮੇਰੀ ਮੈਂ।
ਮੈਂ ਨੀ ਜਾਣਾ ਭੂਆ ਕੋਲੇ ਫੁੱਫੜ ਵਾਲਾ ਬੋਲਦਾ, ਮੈਂ ਨੀ ਜਾਣਾ ਭੂਆ ਕੋਲੇ ਫੁੱਫੜ ਵਾਲਾ ਬੋਲਦਾ।
ਹੈਗਾ ਤੇਰੇ।
ਨੀ ਰੰਗ ਗੋਰਾ ਕਰ ਲੈ।
ਕਰ ਲੈ ਰੰਗ ਲੈਣਾ ਇਹਨੂੰ ਜਾਨੀਆਂ ਹਾਂ
ਹਾਂ, ਇੱਥੇ ਹੀ ਜਾਗਦੇ ਬੈਠੇ ਨੂੰ ਤਾਂ ਹੀ।
ਭਤੀਜੀ ਦੇ ਪੂਰੇ ਕਰਦੀ ਭੂਆ, ਸ਼ੌਂਕ ਭਤੀਜੀ ਦੇ ਪੂਰੇ ਕਰਦੀ ਭੂਆ, ਸ਼ੌਂਕ ਭਤੀਜੀ ਦੇ ਪੂਰੇ ਕਰਦੀ ਭੂਆ, ਸ਼ੌਂਕ ਭਤੀਜੀ ਦੇ।
ਕੌਲੀ ਵਿੱਚ ਤੀਜੀ ਤੁਸੀਂ ਦੋਨੇ ਨੱਚ ਲੋ।
ਭੂਆ ਤੇ ਭਤੀਜੀ ਤੁਸੀਂ ਦੋਨੇ ਨੱਚ ਲੋ, ਭੂਆ ਤੇ ਭਤੀਜੀ ਤੁਸੀਂ ਦੋਨੇ ਨੱਚ ਲੋ। ਭੂਆ ਵਧੀਆ ਤੇ ਬੰਦਾ ਕਲਸਨਾ ਵੀਡੀਓ ਕਾਲ
ਚੱਲੇ ਨੀ।
ਆ ਦੇਖੋ, ਵੀਡੀਓ ਸਟਾਰਟ ਹੋ ਗਈ।
ਵੀਡੀਓ ਕਾਲ ਤੇ
ਦੁਬਾਰੇ ਪਾ ਦੇ।
ਚਲਾਇਆ ਸੀ? ਹੁਣ ਚਲਾ ਦੇ।
ਸੌ ਖਾਣ ਨੂੰ ਬੜਾ ਚਿੱਤ ਕਰਦਾ, ਇੱਕ ਵੀਰ ਦਈਂ ਵੇ ਰੱਬਾ। ਸੌ ਖਾਣ ਨੂੰ ਬੜਾ ਚਿੱਤ ਕਰਦਾ, ਇੱਕ ਵੀਰ ਦਈਂ ਵੇ ਰੱਬਾ।
ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਚਰੀ ਚੋਂ ਖੇਡਦਾ
ਆਇਆ। ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਚਰੀ ਚੋਂ ਖੇਡਦਾ।
ਇੱਕ ਵੀਰ ਦਈਂ ਵੇ ਰੱਬਾ, ਹੁੰਦੇ ਸਾਰੀ ਵੇ ਉਮਰ
ਦੇ ਮਾਪੇ। ਇੱਕ ਵੀਰ ਦਈਂ ਵੇ ਰੱਬਾ, ਹੁੰਦੇ ਸਾਰੀ ਵੇ ਉਮਰ ਦੇ ਮਾਪੇ। ਖੱਟ ਕੇ ਲਿਆਂਦੀ ਰਾਈ ਨੀ ਗਾਲ ਭਰਾਵਾਂ ਦੀ, ਕਿਨੇ ਦੇਣ ਸਿਖਾਈ ਨੀ ਗਾਲ ਭਰਾਵਾਂ ਦੀ, ਕਿਨੇ ਦੇਣ ਸਿਖਾਈ ਨੀ ਗਾਲ ਭਰਾਵਾਂ ਦੀ, ਕਿਨੇ ਦੇਣ ਸਿਖਾਈ। ਹਰੇ ਹਰੇ ਘਾਹ ਵਿੱਚ ਉੱਚੀਆਂ ਹਵੇਲੀਆਂ, ਮੈਂ ਅਤੇ ਗੁੱਡੂ ਅਸੀਂ ਗੂੜ੍ਹੀਆਂ ਸਹੇਲੀਆਂ। ਮੈਂ ਅਤੇ ਗੁੱਡੂ ਅਸੀਂ ਗੂੜ੍ਹੀਆਂ ਸਹੇਲੀਆਂ। ਮੈਂ
ਮੈਂ ਗਈ ਸੀ ਧਾਰ ਚੋਣ, ਮੈਂ ਗਈ ਸੀ ਧਾਰ ਚੋਣ।
ਮੈਂ ਗਈ ਸੀ ਮੇਲੇ ਜੁੱਡੂ ਮੰਗਰੇ ਹੋਰ।
ਮੈਂ ਗਈ ਸੀ ਖੱਟੀ ਚੁੰਨੀ ਲੈ ਕੇ ਧਾਰ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ। ਖੱਟੀ ਚੁੰਨੀ ਨੇ ਮੇਰਾ ਗਲ ਕੁੱਟਤਾ ਨੀ, ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ ਨੀ, ਮੈਂ ਕੱਟੇ ਦੇ ਭੁਲੇਖੇ ਛੜਾ ਜੇਠ। ਭੁੱਲ ਗਈਆਂ ਇਹ ਵੀ ਆਪਣੇ ਨਾਲ ਦੀਆਂ।
ਕਰਦੀ ਚੰਗਾ।
ਚਲੋ ਕਰੋ।
ਮੈਂ ਨੀ ਜਾਣਾ ਸਹੁਰੇ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ?
ਮੇਰਾ ਕਵੱਤਾ ਬਾਪੂ, ਸਹੁਰਾ ਮੇਰਾ ਕਵੱਤਾ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ? ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਸੱਸ ਮੇਰੀ ਕਵੱਤੀ ਬਾਪੂ, ਸੱਸ ਮੇਰੀ ਕਵੱਤੀ ਬਾਪੂ, ਰੋਟੀਆਂ ਦੀ ਖਾਵੇ ਪੱਤੀ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਨੰਨ ਮੇਰੀ ਕਵੱਤੀ
ਕੱਟਾ ਚੁੰਗ ਕੇ ਤੇ ਸਹੁਰੇ ਥੱਲੇ
ਅੱਜ ਤੋਂ ਲਾਸਟ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ?
ਦਿਓਰ ਮੇਰਾ ਸ਼ਰਾਬੀ ਬਾਪੂ, ਪੀ ਕੇ ਕਰੇ ਖਰਾਬੀ ਬਾਪੂ, ਮੈਂ ਨੀ ਜਾਣਾ ਸਹੁਰੇ।
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ ਸਹੁਰੇ? ਤੇ ਉਹ ਬਰਫ ਘਸਾ ਦਿਓ। ਧੀਏ, ਕਿਉਂ ਨੀ ਜਾਣਾ ਸਹੁਰੇ?
ਕਿਉਂ ਨੀ ਜਾਣਾ ਸਹੁਰੇ ਧੀਏ, ਕਿਉਂ ਨੀ ਜਾਣਾ।
ਐਡਾ ਫਿਰੇ ਕੁਮਾਰਾ ਮੱਚਦੀ ਵੇ ਦਿਉਰਾ, ਐਡਾ ਫਿਰੇ ਕੁਮਾਰਾ ਮੱਚਦੀ ਵੇ ਦਿਉਰਾ, ਐਡਾ ਫਿਰੇ ਕੁਮਾਰਾ।
ਕੁੜੀ ਨੂੰ ਬਾਜ਼ਾਰ ਲੈ ਕੇ ਗਈ ਸੀ। ਅੱਛਾ, ਮਿਠਾਈ ਦੀ ਦੁਕਾਨ ਜਾ ਕੇ ਅੜ ਗਈ, ਮੈਂ ਤਾਂ ਲੱਡੂ ਖਾਣਾ। ਤਾਰੋ ਕਹਿੰਦੀ, ਛੱਡ ਪਰਾਂ, ਲੱਡੂ ਵੀ ਖਾਣ ਦੀ ਚੀਜ਼ ਹੈ, ਤੂੰ ਮਿਠਾਈ ਖਾ ਲੈ, ਰਸਗੁੱਲਾ ਖਾ ਲੈ, ਗੁਲਾਬ ਜਾਮੁਨ ਖਾ ਲੈ। ਨਾ, ਕਹਿੰਦੀ, ਮੈਂ ਤਾਂ ਲੱਡੂ ਹੀ ਖਾਣਾ। ਭਾਈ ਨੇ ਮਾੜਾ ਜਿਹਾ ਉੱਧਰ ਨੂੰ ਚੱਕਿਆ, ਤਾਰੋ ਨੇ ਚੱਕ ਕੇ ਲੱਡੂ ਆਪਦੀ ਕੁੜੀ ਨੂੰ ਦੇ ਦਿੱਤਾ। ਭਾਈ ਵੀ ਬੜਾ ਖਚਰਾ ਸੀ, ਵੇਖ ਲਿਆ।
ਭਾਈ ਨੇ ਮਾਰੀ ਅੱਖ ਨੀ ਬੀਬੀ, ਇੱਥੇ ਲੱਡੂ ਰੱਖ ਨੀ ਬੀਬੀ,
ਇੱਥੇ ਲੱਡੂ ਰੱਖ ਨੀ ਬੀਬੀ, ਇੱਥੇ ਲੱਡੂ ਰੱਖ ਨੀ ਬੀਬੀ, ਇੱਥੇ ਲੱਡੂ ਰੱਖ ਨੀ ਬੀਬੀ, ਇੱਥੇ ਲੱਡੂ ਰੱਖ ਨੀ ਬੀਬੀ।
ਮਾਰ ਕੇ ਲਾਂਡੀ ਕੋਲ ਦੀ ਕੁੱਟ ਪੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ। ਦਸ ਕਿਲੋ ਆਇਆ ਨੀ ਤੇਰਾ ਨਾਂ ਸੁਣ ਕੇ, ਦਸ ਕਿਲੋ ਆਇਆ ਨੀ ਤੇਰਾ ਨਾਂ ਸੁਣ ਕੇ।
ਸਕੂਲ ਦਾ ਤਾਂ ਮੂੰਹ ਨਹੀਂ ਵੇਖਿਆ, ਦੇਖਿਆ ਨਹੀਂ ਕਿੱਥੋਂ ਵੇਖਿਆ ਵਿਚਾਰੀ।
ਗੋਲ ਦੇ ਵਿੱਚ ਆ ਜੀ ਵੇ, ਸੁਣ ਕੇ ਤੇਰਾ ਗੋਲ ਦੇ ਵਿੱਚ ਆ ਜੀ ਵੇ। ਲੱਗੀਆਂ ਨੀ ਕੌਡੀ ਖੇਡਦੇ ਨੂੰ ਨਜ਼ਰਾਂ ਲੱਗੀਆਂ ਨੀ, ਕੌਡੀ ਖੇਡਦੇ ਨੂੰ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਬਾਲਾ ਮੋਹ ਜਤਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਬਾਲਾ।
ਪਾਉਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਚੰਦਰੀਏ ਲੇਖੇ ਬਾਪ ਦਾ ਜਵਾਈ ਨੀ ਤੇ ਕਿੱਥੇ ਦੇਵੇਂਗੀ ਚੰਦਰੀਏ ਲੇਖੇ। ਸੱਸ ਕੰਜਰੀ ਦੀ ਕੰਜਰੀ ਫੂਕਾਂਗੇ, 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 ਸੱਸ ਕੰਜਰੀ ਦੀ ਕੰਜਰੀ ਫੂਕਾਂਗੇ।
ਉਹਨੇ ਨੀ ਫੂਕਣਗੇ ਫੂਕੀ ਦਾ।
ਟੰਗੇ ਨੀ ਮੇਰੇ ਵਾਰੀ, ਐ ਲਫਾਫਾ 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 ਟੰਗੇ ਨੀ ਮੇਰੇ ਵਾਰੀ। ਇੱਕ ਘੱਗਰੀ ਨੂੰ ਸੱਸ ਦਾ ਮੁਲਾਜ਼ਾ ਪਾਈ, ਦੋਵਾਂ ਕੋਲੇ ਇੱਕ ਘੱਗਰੀ ਨੂੰ। ਤੇਰੀ ਨੂੰਹ ਸੱਸੇ ਕੰਜਰ ਗੇ, ਮੈਂ ਨੀ ਤੇਰੀ ਨੂੰਹ ਸੱਸੇ ਕੰਜਰ ਗੇ, ਮੈਂ ਨੀ ਤੇਰੀ ਬੋਲੇ ਮੇਰੇ ਪਾਦੀ ਕੁੱਟਦੀ ਸੱਸ ਕੁੱਟਦੀ ਸੰਦੂਕਾਂ ਬੋਲੇ। ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਬੈਂਗਣੀ ਕੁੰਡਾ ਨਾ ਖੋਲੇ। ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਬੈਂਗਣੀ ਕੁੰਡਾ ਨਾ ਖੋਲੇ। ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਤੇਰੀ ਫੌਜ ਨੂੰ ਪਾਉਂਗੀ ਰੋਟੀ। ਕੋਠੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਤੀਆਂ ਵਾਲੇ ਬਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਉਮੀਦ ਆ ਤੁਸੀਂ ਸਾਡੇ ਅਗਲੇ ਬਲੌਗ ਵੀ ਇਸੇ ਤਰ੍ਹਾਂ ਹੀ ਵਾਚ ਕਰੋਗੇ, ਦੇਖੋਗੇ। ਤੇ ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਨੇ ਤਾਂ ਪਲੀਜ਼ ਜ਼ਰੂਰ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਵਾਹਿਗੁਰੂ ਅੱਗੇ ਜੀ ਕਿ ਅਗਲੇ ਸਾਲ ਸਾਡੀਆਂ ਮਾਵਾਂ, ਸਾਡੀਆਂ ਸੱਸਾਂ, ਦਰਾਣੀਆਂ, ਜਠਾਣੀਆਂ ਇਸੇ ਤਰ੍ਹਾਂ ਖੁਸ਼ੀ-ਖੁਸ਼ੀ ਜਿਹੜੀਆਂ ਤੀਆਂ ਹਨਾ ਦੁਬਾਰੇ ਲਗਾਉਣ ਤੇ ਸਾਡੇ ਪੰਜਾਬ ਦਾ ਜਿਹੜਾ ਹਨਾ ਵਿਰਸਾ ਅਸੀਂ ਸੰਭਾਲ ਕੇ ਰੱਖੀਏ, ਸਾਡੇ ਪੰਜਾਬ ਦਾ ਜਿਹੜਾ ਚੜ੍ਹਦੇ ਪੰਜਾਬ ਦਾ ਸੱਭਿਆਚਾਰ ਆ ਹਨਾ ਉਹ ਇਸੇ ਤਰ੍ਹਾਂ ਕਾਇਮ ਰਹੇ, ਸਾਡੇ ਪੰਜਾਬ ਨੂੰ ਪਰਮਾਤਮਾ ਬੁਰੀ ਨਜ਼ਰ ਤੋਂ ਬਚਾਵੇ। ਬਾਕੀ ਮਿਲਦੇ ਹਾਂ ਅਗਲੀ ਪਿਆਰੀ ਜਿਹੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।